ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਗੁਰੂ ਦਾ ਬਚਨ ਕੀ ਸੁਣਿਆ ਤੇ ਤੀਰ ਦੀ ਤਰ੍ਹਾਂ ਲੱਗੇ। ਫਿਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ, ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਇਹ ਤੇ ਲਾਗੀ ਹੋਏ ਸੋ ਜਾਣੇ ਪੀਰ, RAM ਭਗਤ ਅਣਿਆਲੇ ਤੀਰ। ਤੀਰ ਤਨ ਨੂੰ ਲੱਗਿਆ, ਖੂਨ ਨਿਕਲਦਾ ਪਿਆ, ਪੀੜ ਤੇ ਹੋਵੇਗੀ। ਇਹ ਸਰੀਰਕ ਪੀੜਾ ਹੈ, ਨਾਲ ਮਨ ਸ਼ਾਮਲ ਹੋ ਗਿਆ। ਸ਼ਬਦ ਦਾ ਤੀਰ ਮਨ ਨੂੰ ਲੱਗਿਆ, ਲੋਭ ਨਿਕਲ ਰਿਹਾ, ਬੜੀ ਭਿਅੰਕਰ ਮਾਨਸਿਕ ਪੀੜਾ, ਬਹੁਤ ਭਿਅੰਕਰ ਮਾਨਸਿਕ ਪੀੜਾ। ਭਗਤ ਸਾਧਕ ਸਾਧਨਾ ਕਰਨ ਵਾਲੇ ਬੜੀ ਭਿਅੰਕਰ ਪੀੜਾ ਤੋਂ ਲੰਘਦੇ ਨੇ। ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਹੁੰਦਾ, ਪਰਸੂਤ ਦੀ ਪੀੜਾ ਤੋਂ ਲੰਘੇ ਬਿਨਾ, ਪਰਸੋ ਪੀੜਾ ਤੋਂ ਲੰਘੇ ਬਿਨਾ ਕੋਈ ਇਸਤਰੀ ਮਾਂ ਨਹੀਂ ਬਣ ਸਕਦੀ। ਰੱਬ ਦਾ ਨਿਯਮ ਹੈ, ਇੱਕ ਤਨ ਦੇ ਚੋਂ ਦੂਸਰੇ ਤਨ ਨੂੰ ਜਨਮ ਦੇਣਾ ਹੈ, ਪਰਸੂਤ ਦੀ ਪੀੜਾ ਤੋਂ ਤੇ ਲੰਘਣਾ ਹੀ ਪਏਗਾ। ਆਪਣੇ ਮਨ ਦੇ ਚੋਂ ਹੀ ਪਰਮ ਪ੍ਰਕਾਸ਼ ਨੂੰ ਜਨਮ ਦੇਣਾ ਹੈ, ਆਪਣੇ ਮਨ ਦੇ ਚੋਂ ਹੀ ਜੋਤ ਸਰੂਪ ਨੂੰ ਜਨਮ ਦੇਣਾ ਹੈ। ਬੜੀ ਭਿਅੰਕਰ ਮਾਨਸਿਕ ਪੀੜਾ ਤੋਂ ਲੰਘਣਾ ਪਏਗਾ। ਭਾਈ ਗੁਰਦਾਸ ਕਹਿੰਦੇ, ਰੂਹੇ ਜ਼ਮੀਨ 'ਚ ਇਸ ਤਰ੍ਹਾਂ ਦੀ ਕੋਈ ਪੀੜਾ ਹੀ ਨਹੀਂ ਹੈ ਜਿਸ ਤਰ੍ਹਾਂ ਦੀ ਭਿਅੰਕਰ ਮਾਨਸਿਕ ਪੀੜਾ ਤੋਂ ਸਾਧਨਾ ਕਰਨ ਵਾਲੇ, ਜਪ ਤਪ ਕਰਨ ਵਾਲੇ ਲੰਘਦੇ ਨੇ। ਚਲੋ ਮੈਂ ਤੁਹਾਨੂੰ ਸਵਈਆ ਵੀ ਸੁਣਾ ਦਿਆਂ ਤਾਂ ਕਿ ਤੁਹਾਨੂੰ ਬੋਧ ਹੋ ਜਾਏ, ਇਹ ਬੱਚਿਆਂ ਦਾ ਤਮਾਸ਼ਾ ਨਹੀਂ ਹੈ। ਇਹ ਕਿਤਨੀ ਕੁ ਪੀੜਾ ਆਉਂਦੀ ਹੈ, ਭਾਈ ਸਾਹਿਬ ਦੱਸਦੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ, ਗੁਰਬਾਣੀ ਤੇ ਇੰਜ ਕਹਿੰਦੀ ਹੈ, ਲਾਗੀ ਹੋਏ ਸੋ ਜਾਣੇ ਪੀਰ, RAM ਭਗਤ ਅਣਿਆਲੇ ਤੀਰ। ਇਹ ਅਣਿਆਲਾ ਤੀਰ ਜਿਸ ਨੂੰ ਲੱਗਿਆ ਸ਼ਬਦ ਦਾ, ਪੀੜ ਫਿਰ ਉਹ ਹੀ ਜਾਣਦਾ। ਬੜੀ ਭਿਅੰਕਰ ਮਾਨਸਿਕ ਪੀੜਾ ਤੋਂ ਲੰਘਦੇ ਨੇ। ਤੋ ਪੀੜਾ ਤੜਪਾ ਦਿੰਦੀ ਹੈ, ਰੁਲਾ ਦਿੰਦੀ ਹੈ, ਭਗਤ ਰੋ ਉੱਠਦੇ ਨੇ। ਔਰ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜਿਉ। ਉਹ ਪੀੜਾ, ਬੈਰਾਗ ਦੀ ਪੀੜਾ, ਬਿਰਹੇ ਦੀ ਪੀੜਾ ਤੜਪਾ ਕੇ ਰੁਲਾ ਦਿੰਦੀ ਹੈ। ਚਲੋ ਇਸ ਸੰਬੰਧ ਵਿੱਚ ਗੁਰੂ ਨਾਨਕ ਦਾ ਇੱਕ ਬੋਲ ਵੀ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ। ਭਾਵੇਂ ਇਹਨੂੰ ਟੀਵੀ ਦੇ ਰਾਹੀਂ ਸਾਰੇ ਜਗਤ ਨੇ ਸੁਣਿਆ ਔਰ ਕਈਆਂ ਨੇ ਮੈਨੂੰ ਕਿਹਾ, ਗਿਆਨੀ ਜੀ ਅਸੀਂ ਤੇ ਹੈਰਾਨ ਹਾਂ, ਇਹ ਅਰਥ ਸਨ। ਮੈਂ ਕਿਹਾ ਇਹੀ ਅਰਥ ਨੇ।
ਕਿ ਅਸੀਂ ਤੇ ਕੁਝ ਹੋਰ ਸਮਝਦੇ ਰਹੇ ਹਾਂ। ਵਡਹੰਸ ਰਾਗ ਦਾ ਸ਼ਬਦ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਉਹਦੀਆਂ ਵਿਚਕਾਰਲੀਆਂ ਪੰਕਤੀਆਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਪਾਤਸ਼ਾਹ। ਮੈਂ ਰੋਵੰਦੀ ਸਭ ਜਗ ਰੁੰਨਾ, ਰੁਨੜੇ ਵਣੋ ਪੰਖੇਰੂ, ਇਕ ਨਾ ਰੁਨਾ ਮੇਰੇ ਤਨ ਕਾ ਬਿਰਹਾ, ਜਿਨਹੁ ਪਿਰੋਂ ਵਿਛੋੜੀ। ਬੜੇ ਧਿਆਨ ਨਾਲ ਸੁਣਨਾ। ਸਤਿਗੁਰੂ ਕਹਿੰਦੇ ਨੇ ਮੈਂ ਰੋਵੰਦੀ, ਮੈਂ ਰੋਈ ਰਿਜ਼ਕ ਦੀ ਖਾਤਰ, ਰਿਜ਼ਕ ਦੇ ਵਿਛੋੜੇ 'ਚ। ਮਹਾਰਾਜ ਕਹਿੰਦੇ ਨੇ ਸਾਰਾ ਜਗਤ ਰੋਇਆ ਹੈ, ਪਸ਼ੂ ਪੰਛੀ ਤੱਕ ਰੋਂਦੇ ਨੇ, ਦਾਣਾ ਪਾਣੀ ਉਹਨਾਂ ਨੂੰ ਨਾ ਮਿਲੇ ਉਹ ਤੜਪਦੇ ਨੇ, ਉਹ ਵੀ ਦੁਖੀ ਹੁੰਦੇ ਨੇ, ਪਸ਼ੂ ਪੰਛੀ ਤੱਕ ਰੋ ਉੱਠਦੇ ਨੇ। ਮੈਂ ਰੋਵੰਦੀ ਸਭ ਜਗ ਰੁੰਨਾ, ਰੁਨੜੇ ਵਣੋ ਪੰਖੇਰੂ। ਮੈਂ ਰੋਈ ਪਰਿਵਾਰ ਦੇ ਵਿਛੋੜੇ 'ਚ, ਸਾਰਾ ਜਗਤ ਰੋਂਦਾ ਹੈ, ਪਸ਼ੂ ਪੰਛੀ ਤੱਕ ਵੀ ਆਪਣੇ ਬੱਚਿਆਂ ਦੇ ਵਿਛੋੜੇ 'ਚ ਤੜਪ ਉੱਠਦੇ ਨੇ, ਰੋ ਉੱਠਦੇ ਨੇ। ਮੈਂ ਰੋਵੰਦੀ ਸਭ ਜਗ ਰੁੰਨਾ, ਰੁਨੜੇ ਵਣੋ ਪੰਖੇੜੂ। ਕਿਸੇ ਚੀਜ਼ ਦਾ ਵਿਛੋੜਾ ਤੜਪਾ ਕੇ ਰੁਲਾ ਦਿੰਦਾ ਹੈ। ਜਿਸ ਨਾਲ ਬੜੀ ਚਾਹਤ ਹੋਵੇ, ਜੋ ਜਾਨ ਹੋਵੇ, ਉਹਦਾ ਵਿਛੋੜਾ ਤੜਪਾ ਕੇ ਰੁਲਾ ਦਿੰਦਾ ਹੈ। ਮਹਾਰਾਜ ਕਹਿੰਦੇ ਨੇ ਮੈਂ ਰੋਵੰਦੀ ਸਭ ਜਗ ਰੁੰਨਾ, ਮੈਂ ਰੋਈ ਰਿਜ਼ਕ ਦੇ ਵਿਛੋੜੇ, ਸਾਰਾ ਜਗਤ ਰੋਂਦਾ, ਪਸ਼ੂ ਪੰਛੀ ਤੱਕ ਰੋਂਦੇ। ਮੈਂ ਰੋਈ ਪਰਿਵਾਰ ਦੇ ਵਿਛੋੜੇ, ਸਾਰਾ ਜਗਤ ਰੋਂਦਾ, ਪਸ਼ੂ ਪੰਛੀ ਤੱਕ ਰੋਂਦੇ। ਮੈਂ ਰੋਵੰਦੀ ਸਭ ਜਗ ਰੁੰਨਾ, ਰੁਨੜੇ ਵਣੋ ਪੰਖੇਰੂ, ਇਕ ਨਾ ਰੋਣਾ ਮੇਰੇ ਤਨ ਕਾ ਬਿਰਹਾ, ਜਿਨਹੁ ਪਿਰੋਂ ਵਿਛੋੜੀ। ਹੇ ਪ੍ਰਭੂ, ਵਿਛੋੜਾ ਤੇ ਤੇਰਾ ਵੀ ਹੈ, ਤੇਰੇ ਵਿਛੋੜੇ ਨੇ ਨਾ ਤੜਪਾਇਆ ਨਾ ਰੁਲਾਇਆ। ਮੈਂ ਰੋਈ ਜ਼ਰੂਰ ਰਿਜ਼ਕ ਦੇ ਵਿਛੋੜੇ 'ਚ, ਮੈਂ ਰੋਈ ਜ਼ਰੂਰ ਪਰਿਵਾਰ ਦੇ ਵਿਛੋੜੇ 'ਚ। ਹੇ ਨਿਰੰਕਾਰ, ਵਿਛੋੜਾ ਤੇ ਤੇਰਾ ਵੀ ਹੈ, ਤੇਰੇ ਵਿਛੋੜੇ ਨੇ ਨਾ ਤੜਪਾਇਆ ਨਾ ਰੁਲਾਇਆ। ਪਰਮਾਤਮਾ ਦੇ ਵਿਛੋੜੇ 'ਚ ਤੜਪੇ ਹੋਏ ਮਨ ਦੇ ਚੋਂ ਨਿਕਲੇ ਹੋਏ ਦੋ ਹੰਝੂ, ਯਕੀਨ ਜਾਣੋ, ਜਨਮਾਂ ਜਨਮਾਂਤਰਾਂ ਦੇ ਪਾਪ ਧੋ ਦਿੰਦੇ ਨੇ। ਜਨਮਾਂ ਜਨਮਾਂਤਰ ਉਹਨਾਂ ਦੋ ਹੰਝੂਆਂ ਤੋਂ ਕਰੋੜਾਂ ਤੀਰਥ ਕੁਰਬਾਨ ਕੀਤੇ ਜਾ ਸਕਦੇ। ਜਨਮਾਂ ਜਨਮਾਂਤਰਾਂ ਦੇ ਪਾਪ ਧੋ ਦਿੰਦੇ ਨੇ, ਜਨਮਾਂ ਜਨਮਾਂਤਰਾਂ ਦੇ ਦਾਗ ਧੋ ਦਿੰਦੇ ਨੇ। ਪਰ ਬਦਕਿਸਮਤੀ ਇਹ ਰੋਇਆ ਤੇ ਮਨੁੱਖ ਬਹੁਤ ਹੈ, ਸੁਕਰਾਤ ਤੇ ਇੱਥੇ ਤੱਕ ਕਹਿੰਦੇ ਨੇ, ਸੱਤਾਂ ਸਮੁੰਦਰਾਂ ਦੇ ਚ ਇਤਨਾ ਪਾਣੀ ਨਹੀਂ ਜਿਤਨਾ ਪਾਣੀ ਅੱਜ ਤੱਕ ਮਨੁੱਖ ਦੀ ਅੱਖਾਂ ਚੋਂ ਨਿਕਲ ਚੁੱਕਿਆ। ਉਹ ਇੰਜ ਕਹਿੰਦਾ ਹੈ, ਰੋਇਆ ਤੇ ਮਨੁੱਖ ਬਹੁਤ ਹੈ ਪਰਿਵਾਰ ਦੇ ਵਿਛੋੜੇ 'ਚ, ਰਿਜ਼ਕ ਦੇ ਵਿਛੋੜੇ 'ਚ, ਪਦਾਰਥਾਂ ਦੇ ਵਿਛੋੜੇ 'ਚ, ਪਰਮਾਤਮਾ ਦੇ ਵਿਛੋੜੇ 'ਚ ਨਹੀਂ। ਕਾਰਨ ਅਜੇ ਪਦਾਰਥ, ਪਰਿਵਾਰ, ਸੰਸਾਰ ਤੋਂ ਇਹ ਨਿਰਾਸ਼ ਨਹੀਂ, ਉਦਾਸ ਨਹੀਂ। ਮੂਲ ਗੱਲ ਇੱਥੇ ਆ ਜਾਂਦੀ, ਮੂਲ ਗੱਲ ਇੱਥੇ ਆ ਜਾਂਦੀ। ਉਹ ਜਿਹੜਾ ਪ੍ਰਮਾਤਮਾ ਮਹਾਨ ਹੈ, ਅਸੀਮ ਹੈ, ਤਾਂ ਉਸ ਦੇ ਵਿਛੋੜੇ ਦਾ ਦੁੱਖ ਵੀ ਅਸੀਮ ਹੈ, ਉਹ ਪੀੜਾ ਵੀ ਅਸੀਮ ਹੈ। ਉਹ ਪੀੜਾ ਕਿੰਨੀ ਕੁ ਹੈ, ਇਹ ਭਾਈ ਗੁਰਦਾਸ ਜੀ ਦਾ ਇੱਕ ਸਵਈਆ ਬੜੇ ਧਿਆਨ ਨਾਲ ਸੁਣਨਾ। ਅਗਨ ਜਰਤ ਜਲ ਬੂੜਤ ਸਰਪ ਗ੍ਰਸੇ, ਸ਼ਸਤਰ ਅਨੇਕ ਰੋਮ ਰੋਮ ਕਰ ਘਾਤ ਹੈ। ਅਗਨ ਜਰਤ, ਜੀਵਦਾ ਜਾਗਦਾ ਮਨੁੱਖ, ਜ਼ਿੰਦਾ ਮਨੁੱਖ ਅੱਗ ਦੇ ਚ ਗਿਰ ਜਾਏ, ਜ਼ਿੰਦਾ, ਤੇ ਅੱਗ ਉਸ ਨੂੰ ਜਲਾਉਣ ਲੱਗ ਪਏ, ਉਸ ਸਮੇਂ ਜੋ ਸਰੀਰਕ ਤੇ ਮਾਨਸਿਕ ਪੀੜਾ ਹੁੰਦੀ ਹੈ, ਭਾਈ ਸਾਹਿਬ ਕਹਿੰਦੇ ਨੇ ਇਕੱਠੀ ਕਰੀਏ, ਉਹ ਇਕੱਠੀ ਕਰੀਏ। ਅਗਨ ਜਰਤ ਜਲ ਬੂੜਤ, ਅਥਾਹ ਸਾਗਰ ਦੇ ਚ ਗੋਤੇ ਖਾ ਰਿਹਾ ਹੋਵੇ, ਡੁੱਬ ਰਿਹਾ ਹੋਵੇ, ਬਚਣ ਦਾ ਕੋਈ ਵਸੀਲਾ ਨਹੀਂ, ਪ੍ਰਾਣ ਨਿਕਲ ਰਹੇ ਹੋਣ, ਉਸ ਵਕਤ ਜੋ ਮਾਨਸਿਕ ਤੇ ਸਰੀਰਕ ਪੀੜਾ ਹੁੰਦੀ ਹੈ, ਭਾਈ ਸਾਹਿਬ ਕਹਿੰਦੇ ਨੇ ਉਹ ਵੀ ਇਕੱਠੀ ਕਰੀਏ। ਅਗਨ ਜਰਤ ਜਲ ਬੂੜਤ ਸਰਪ ਗ੍ਰਸੇ, ਸੱਪ ਡੰਗ ਮਾਰ ਜਾਏ, ਕੋਬਰਾ, ਫਨੀਅਰ, ਨਾਗ, ਤੇ ਜ਼ਹਿਰ ਚੜ੍ਹਨੀ ਸ਼ੁਰੂ ਹੋ ਜਾਏ ਤੇ ਪ੍ਰਾਣ ਨਿਕਲਣੇ ਸ਼ੁਰੂ ਹੋ ਜਾਣ, ਉਸ ਸਮੇਂ ਜੋ ਸਰੀਰਕ ਤੇ ਮਾਨਸਿਕ ਪੀੜਾ ਹੁੰਦੀ ਹੈ, ਭਾਈ ਸਾਹਿਬ ਕਹਿੰਦੇ ਨੇ ਇਹ ਵੀ ਇਕੱਠੀ ਕਰੀਏ। ਅਗਨ ਜਰਤ ਜਲ ਬੂੜਤ ਸਰਪ ਗ੍ਰਸੇ, ਸ਼ਸਤਰ ਅਨੇਕ ਰੋਮ ਰੋਮ ਕਰ ਘਾਤ ਹੈ। ਅਨੇਕਾਂ ਤਰ੍ਹਾਂ ਦੇ ਸ਼ਸਤਰਾਂ ਦੇ ਨਾਲ ਰੋਮ ਰੋਮ ਜ਼ਖਮੀ ਹੋਵੇ ਤੇ ਰੋਮ ਰੋਮ ਦੇ ਚੋਂ ਖੂਨ ਵਗ ਰਿਹਾ ਹੋਵੇ, ਉਸ ਸਮੇਂ ਜੋ ਸਰੀਰਕ ਤੇ ਮਾਨਸਿਕ ਪੀੜਾ ਹੁੰਦੀ ਹੈ, ਭਾਈ ਜੀ ਕਹਿੰਦੇ ਨੇ ਇਹ ਵੀ ਇਕੱਠੀ ਕਰੀਏ। ਇਹ ਨਹੀਂ ਕਿ ਇੱਕ ਦੋ ਜ਼ਖਮ, ਜਿਤਨੇ ਰੋਮ ਨੇ ਉਤਨੇ ਹੀ ਜ਼ਖਮ, ਇਤਨਾ ਜ਼ਖਮ ਹੋਵੇ। ਸ਼ਸਤਰ ਅਨੇਕ ਰੋਮ ਰੋਮ ਕਰ ਘਾਤ ਹੈ।
ਸ਼ੇਖ ਸਾਦੀ ਕਹਿੰਦੇ ਨੇ, ਹਮਾ ਤਨ ਦਾਗਦਾਰ ਸ਼ੁਦਮ, ਪੁੰਬਾ ਕੁਜਾ ਕੁਜਾ ਨਿਹਮ। ਪੁੰਬਾ ਫਾਹਾ, ਜਿਹੜਾ ਜਰਾਹ ਲੋਕ ਕਪਾਹ ਰੱਖਦੇ ਨੇ ਮਲਮ ਪੱਟੀ ਕਰਕੇ, ਤੇ ਫਿਰ ਜੋ ਹੈ ਪੱਟੀ ਦੇ ਥੱਲੇ ਕਪਾਸ ਰੱਖਦੇ ਨੇ, ਫਾਹਾ ਕਹਿੰਦੇ ਨੇ ਉਸ ਨੂੰ। ਫਾਰਸੀ 'ਚ ਪੁੰਬਾ ਕਹਿੰਦੇ ਨੇ ਉਸ ਨੂੰ। ਜਰਾਹ ਲੋਕ ਦਵਾਈ ਲਾ ਕੇ ਜ਼ਖਮ ਤੇ ਉਹ ਫਾਹਾ ਰੱਖਦੇ ਨੇ, ਪੁੰਬਾ ਰੱਖਦੇ ਨੇ। ਸਾਦੀ ਕਹਿੰਦਾ, ਹਮਾ ਤਨ ਦਾਗਦਾਰ ਸ਼ੁਦਮ, ਸਾਰਾ ਹੀ ਤਨ ਜ਼ਖਮੀ ਹੈ, ਰੋਮ ਰੋਮ ਜ਼ਖਮੀ ਹੈ। ਹਮਾ ਤਨ ਦਾਗਦਾਰ ਸ਼ੁਦਮ, ਪੁੰਬਾ ਕੁਜਾ ਕੁਜਾ ਨਿਹਮ। ਐ ਜੱਰਾਹ, ਐ ਵੈਦ, ਕਿਹੜੀ ਕਿਹੜੀ ਥਾਂ ਤੇ ਮਰਮ ਪੱਟੀ ਕਰੇਗਾ? ਸਾਰਾ ਤਨ ਜ਼ਖਮੀ ਹੈ, ਰੋਮ ਰੋਮ ਜ਼ਖਮੀ ਹੈ। ਇਹ ਫਾਹਾ ਕਿਹੜੀ ਕਿਹੜੀ ਥਾਂ ਤੇ ਲਾਵੇਂਗਾ? ਇਹ ਪੁੰਬਾ ਕਿਹੜੀ ਕਿਹੜੀ ਥਾਂ ਤੇ ਲਾਵਾਂ? ਪੁੰਬਾ ਕੁਜਾ ਕੁਜਾ ਨਿਹਮ, ਕਿਹੜੀ ਕਿਹੜੀ ਥਾਂ ਤੇ ਲਾਵੇਂਗਾ? ਸਾਰਾ ਤਨ ਜ਼ਖਮੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਸ਼ਸਤਰ ਅਨੇਕ ਰੋਮ ਰੋਮ ਕਰ ਘਾਤ ਹੈ। ਅਨੇਕਾਂ ਤਰ੍ਹਾਂ ਦੇ ਸ਼ਸਤਰਾਂ ਦੇ ਨਾਲ ਰੋਮ ਰੋਮ ਜ਼ਖਮੀ ਹੋਵੇ। ਉਸ ਸਮੇਂ ਜੋ ਮਾਨਸਿਕ ਤੇ ਸਰੀਰਕ ਪੀੜਾ ਹੁੰਦੀ ਹੈ, ਇਹਨੂੰ ਵੀ ਇਕੱਠਾ ਕਰੀਏ ਇੱਕ ਪੰਕਤੀ ਦੇ ਵਿੱਚ, ਇਤਨੀ ਪੀੜਾ। ਅਗਨ ਜਰਤ ਜਲ ਬੂੜਤ ਸਰਪ ਗ੍ਰਸੇ, ਸ਼ਸਤਰ ਅਨੇਕ ਰੋਮ ਰੋਮ ਕਰ ਘਾਤ ਹੈ। ਦੂਸਰੀ ਪੰਕਤੀ, ਬਿਰਥਾ ਅਨੇਕ ਅਪਦਾ ਅਧੀਨ ਦੀਨ ਗਤ, ਗ੍ਰੀਖਮ ਔਰ ਸੀਤ ਬਰਖ ਮਾਹਿ ਨਿਸਪਰਾਤ ਹੈ। ਲੋੜਾਂ ਅਨੇਕਾਂ ਹੋਵਣ ਤੇ ਪੂਰੀ ਇੱਕ ਵੀ ਨਾ ਹੋਵੇ। ਉਸ ਸਮੇਂ ਜੋ ਮਾਨਸਿਕ ਤੇ ਸਰੀਰਕ ਪੀੜਾ ਹੁੰਦੀ ਹੈ, ਪਹਿਨਣ ਨੂੰ ਕਪੜਾ ਨਹੀਂ ਹੈ, ਲੋੜ ਹੈ ਮਕਾਨ ਨਹੀਂ ਹੈ, ਲੋੜ ਹੈ ਭੋਜਨ ਨਹੀਂ ਹੈ, ਕਿਸੇ ਪਦਾਰਥ ਦੀ ਲੋੜ ਹੈ, ਨਹੀਂ ਹੈ। ਲੋੜਾਂ ਅਨੇਕਾਂ ਨੇ, ਪੂਰੀ ਇੱਕ ਵੀ ਨਾ ਹੋਵੇ। ਉਸ ਸਮੇਂ ਜੋ ਸਰੀਰਕ ਤੇ ਮਾਨਸਿਕ ਪੀੜਾ ਹੁੰਦੀ ਹੈ, ਭਾਈ ਜੀ ਕਹਿੰਦੇ ਨੇ ਇਹ ਵੀ ਇਕੱਠੀ ਕਰੀਏ। ਬਿਰਥਾ ਅਨੇਕ ਅਪਦਾ ਅਧੀਨ ਦੀਨ ਗਤ, ਪਰਾਈ ਅਧੀਨਗੀ ਦੇ ਚ ਰਹਿਣਾ ਪੈ ਰਿਹਾ ਹੋਵੇ, ਗਲਤੀ ਵੀ ਕੁਛ ਨਾ ਹੋਵੇ ਤੇ ਗਾਲਾਂ ਪੈਣ, ਭੁੱਲ ਤੇ ਕੁਛ ਵੀ ਨਹੀਂ, ਗਲਤੀ ਤੇ ਕੋਈ ਨਹੀਂ ਕੀਤੀ ਤੇ ਤਾੜਨਾ। ਉਸ ਸਮੇਂ ਜੋ ਮਾਨਸਿਕ ਤੇ ਸਰੀਰਕ ਪੀੜਾ ਹੁੰਦੀ ਹੈ, ਭਾਈ ਸਾਹਿਬ ਕਹਿੰਦੇ ਨੇ ਇਹ ਵੀ ਇਕੱਠੀ ਕਰੀਏ।
ਬਿਰਥਾ ਅਨੇਕ ਅਪਦਾ ਅਧੀਨ ਦੀਨ ਗਤ, ਗ੍ਰੀਖਮ ਔਰ ਸੀਤ ਬਰਖ ਮਾਹਿ ਨਿਸਪਰਾਤ ਹੈ। ਗਰਮੀ, ਸਰਦੀ ਤੇ ਬਾਰਿਸ਼ ਦੇ ਵਿੱਚ ਦਿਨ ਰਾਤ ਰਹਿਣਾ ਪੈ ਰਿਹਾ ਹੋਵੇ, ਬਚਣ ਦਾ ਕੋਈ ਸਾਧਨ ਨਹੀਂ। ਦਿਨ ਰਾਤ ਸੀਤ ਲਹਿਰ ਦੇ ਵਿੱਚ, ਦਿਨ ਰਾਤ ਭਿਅੰਕਰ ਲੂ ਗਰਮੀ ਦੇ ਵਿੱਚ ਤੇ ਦਿਨ ਰਾਤ ਬਾਰਿਸ਼ ਦੇ ਵਿੱਚ ਬਚਾਓ ਦਾ ਕੋਈ ਸਾਧਨ ਨਾ ਹੋਵੇ। ਗ੍ਰੀਖਮ ਔਰ ਬਰਖ, ਗ੍ਰੀਖਮ ਔਰ ਸੀਤ ਬਰਖ ਮਾਹਿ ਨਿਸਪਰਾਤ ਹੈ। ਦਿਨ ਰਾਤ ਬਾਰਿਸ਼ ਦੇ ਚ ਰਹਿਣਾ ਪਏ, ਦਿਨ ਰਾਤ ਸੀਤ ਲਹਿਰ ਦੇ ਚ ਰਹਿਣਾ ਪਏ, ਦਿਨ ਰਾਤ ਭਿਅੰਕਰ ਗਰਮੀ ਚ ਰਹਿਣਾ ਪਏ। ਇਹਦੇ ਨਾਲ ਜੋ ਮਾਨਸਿਕ ਤੇ ਸਰੀਰਕ ਕਸ਼ਟ ਆਉਂਦਾ ਹੈ, ਭਾਈ ਸਾਹਿਬ ਕਹਿੰਦੇ ਨੇ ਇਹ ਵੀ ਇਕੱਠਾ ਕਰੀਏ। ਤੀਸਰੀ ਪੰਕਤੀ, ਗਊ ਦਿਜ ਬਧੂ ਬੰਸ ਵਿਸ਼ਵਾਸ ਬਦ ਕੋਟ ਹਤਿਆ, ਤ੍ਰਿਸ਼ਨਾ ਅਨੇਕ ਦੁਖ ਦੋਖ ਸਮਘਾਤ ਹੈ। ਗਊ ਨੂੰ ਜ਼ਬਾ ਕਰਨਾ, ਬ੍ਰਹਮ ਗਿਆਨੀ ਨੂੰ ਮਾਰਨਾ, ਕੁਲ ਦਾ ਘਾਤ ਕਰਨਾ, ਗੁਰੂ ਨਾਲ ਦਰੋਹ ਕਰਨਾ, ਵਿਸ਼ਵਾਸਘਾਤ ਕਰਨਾ, ਅਨੇਕਾਂ ਤਰ੍ਹਾਂ ਦੀ ਤ੍ਰਿਸ਼ਨਾ ਲੋਭ ਵਸ ਹੋ ਕੇ ਕਈ ਕਤਲ ਕਰਨੇ, ਇਸ ਤਰ੍ਹਾਂ ਦੇ ਭਿਅੰਕਰ ਅਪਰਾਧ ਦੇ ਨਾਲ ਜੋ ਮਾਨਸਿਕ ਸੰਤਾਪ ਪੈਦਾ ਹੋ ਜਾਂਦਾ ਹੈ, ਹਰ ਪਾਪ ਮਾਨਸਿਕ ਸੰਤਾਪ ਪੈਦਾ ਕਰਦਾ ਹੈ। ਇਸ ਚੱਕਰ 'ਚ ਨਾ ਪੈਣਾ, ਕਾਤਲ ਕਤਲ ਕਰਕੇ ਖੁਸ਼ ਹੁੰਦਾ ਨਹੀਂ, ਉਹਦੇ ਮਨ ਤੇ ਬੜਾ ਬੋਝ ਪੈ ਜਾਂਦਾ ਹੈ, ਉਹਨੂੰ ਨੀਂਦ ਵੀ ਨਹੀਂ ਆਉਂਦੀ ਜਿੰਨੇ ਚਿਰ ਤੱਕ ਸ਼ਰਾਬ ਨਹੀਂ ਪੀਏਗਾ, ਨੀਂਦ ਵੀ ਨਹੀਂ ਆਵੇਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਹਰ ਪਾਪ ਉਹਦੇ ਦਿਲ ਦਿਮਾਗ ਦਾ ਬੋਝ ਬਣ ਜਾਂਦਾ ਹੈ, ਭਿਅੰਕਰ ਬੋਝ ਬਣ ਜਾਂਦਾ ਹੈ। ਉਹ ਜੋ ਮਾਨਸਿਕ ਸੰਤਾਪ ਹੈ ਇਤਨੇ ਪਾਪਾਂ ਕਰਕੇ, ਭਾਈ ਸਾਹਿਬ ਜੀ ਕਹਿੰਦੇ ਨੇ ਇਹ ਵੀ ਇਕੱਠਾ ਕਰੀਏ, ਇਹ ਮਾਨਸਿਕ ਬੇਚੈਨੀ ਵੀ ਇਕੱਠੀ ਕਰੀਏ। ਨਾਲ ਉਹ ਸਿੰਘ ਮੇਰੇ ਆਏ ਨੇ ਫਰੀਦਾਬਾਦ, ਇੱਕ ਨਾਮੀ ਗੁੰਡਾ ਸੀ, ਹੁਣ ਤੇ ਨਹੀਂ ਰਿਹਾ, ਪੁਲਿਸ ਵੀ ਡਰਦੀ ਸੀ, ਕਿਤਨੇ ਕਤਲ ਕਰ ਚੁੱਕਿਆ ਸੀ, ਪਕੜਿਆ ਨਹੀਂ ਗਿਆ ਸੀ, ਕਿਤਨੇ ਡਾਕੇ ਮਾਰ ਚੁੱਕਿਆ ਸੀ, ਕੋਈ ਸਬੂਤ ਨਹੀਂ। ਔਰ ਗਜ਼ਬ ਦੀ ਗੱਲ ਪਤਾ ਕੌਣ ਸੀ? ਗੁਸਤਾਖੀ ਮਾਫ, ਦਾਸ ਦਾ ਕਲਾਸ ਫੈਲੋ ਸੀ, ਮੇਰੇ ਨਾਲ ਪੜ੍ਹਦਾ ਰਿਹਾ ਖਾਲਸਾ ਹਾਈ ਸਕੂਲ ਦੇ ਵਿੱਚ, ਡਿਸਟ੍ਰਿਕਟ ਬੰਨੋ ਦੇ ਵਿੱਚ। ਸਿਰਫ ਪੜ੍ਹਦਾ ਹੀ ਨਹੀਂ ਰਿਹਾ, ਫਰੀਦਾਬਾਦ ਦੇ ਬੱਚੇ ਬੱਚੇ ਨੂੰ ਪਤਾ ਹੈ, ਜੋ ਮੇਰਾ ਨਾਂ ਹੈ, ਮਾਂ ਬਾਪ ਨੇ ਉਹਦਾ ਨਾਂ ਵੀ ਉਹੀ ਰੱਖਿਆ ਸੀ। ਤੇ ਰੱਬ ਦੀ ਨੇਤ ਸਾਡੀ ਦੋਸਤੀ ਵੀ ਬੜੀ ਸੀ, ਸਕੂਲ ਇਕੱਠੇ ਜਾਣਾ, ਇਕੱਠੇ ਹੀ ਬੈਠਣਾ।
ਫਿਰ ਦੇਸ਼ ਦੀ ਵੰਡ ਹੋ ਗਈ, ਉਹ ਕਿਧਰੇ ਅਸੀਂ ਕਿਧਰੇ। ਗਲਤ ਸੁਸਾਇਟੀ 'ਚ ਪੈ ਗਿਆ, ਤ੍ਰਿਸ਼ਨਾ ਨੇ ਉਸ ਨੂੰ ਭਿਅੰਕਰ ਡਾਕੂ ਤੇ ਕਾਤਲ ਬਣਾ ਦਿੱਤਾ। ਫਰੀਦਾਬਾਦ ਉੱਥੋਂ ਦੀ ਪੁਲਿਸ ਉਹਦੇ ਨਾਮ ਤੋਂ ਹੀ ਕੰਬਦੀ ਸੀ। ਗੁਰਦੁਆਰੇ ਨੇ ਆਪਣਾ ਇੱਕ ਰੈਸਟ ਹਾਊਸ ਬਣਾਇਆ ਹੈ, ਕਮਰਾ, ਮੈਂ ਉਸੇ ਜਾ ਕੇ ਠਹਿਰਦਾ ਸੀ। ਦੋ ਚਾਰ ਸੱਜਣ ਮੇਰੇ ਕੋਲ ਫਰੀਦਾਬਾਦ ਦੇ ਬੈਠੇ, ਉਹ ਨਾਮੀ ਗੁੰਡਾ ਆਇਆ ਤੇ ਅਸੀਂ ਸੰਨ 47 ਤੋਂ ਬਾਅਦ 15-20 ਸਾਲ ਬਾਅਦ ਪਏ ਮਿਲਦੇ, ਉਹਦੀ ਸ਼ਕਲ ਸੂਰਤ ਬਦਲ ਗਈ, ਸਾਡੀ ਬਦਲ ਗਈ, ਛੋਟੇ ਜਿਹਾ ਹੁੰਦੇ ਸੀ। ਸਾਹਮਣੇ ਬੈਠ ਕੇ ਮੈਨੂੰ ਕਹਿਣ ਲੱਗਾ, ਮਸਕੀਨ ਜੀ ਮੈਨੂੰ ਪਹਿਚਾਣਿਆ? ਮੈਂ ਕਿਹਾ ਨਹੀਂ ਮਿੱਤਰਾ, ਕਿਧਰੇ ਦੇਖਿਆ ਨਹੀਂ। ਕਹਿੰਦਾ ਹੈ ਦੇਖਿਆ ਹੀ ਨਹੀਂ, ਰੱਜ ਕੇ ਦੇਖਿਆ, ਰੱਜ ਕੇ ਇਕੱਠਾ ਖਾਂਦੇ ਰਹੇ ਹਾਂ, ਪੀਂਦੇ ਰਹੇ ਹਾਂ, ਇਕੱਠੇ ਖੇਡਦੇ ਰਹੇ ਹਾਂ, ਇਕੱਠੇ ਪੜ੍ਹਦੇ ਰਹੇ ਹਾਂ, ਇੱਕਦਮ ਯਾਦ ਆ ਗਿਆ। ਕਹਿੰਦੇ ਫਿਰ ਨਾਮ ਵੀ ਤੇ ਸਾਡਾ ਇੱਕੋ ਹੀ ਹੈ। ਆਪ ਬੋਲ ਪਿਆ। ਉਹ ਜਿਹੜੇ 4-5 ਸੱਜਣ ਬੈਠੇ ਸਨ, ਵਾਰੀ ਵਾਰੀ ਨਿਕਲ ਗਏ। ਮੈਂ ਕਿਹਾ ਖੈਰ ਹੋਵੇ, ਸਹੀ ਗੱਲ ਕੀ ਹੈ? ਬੈਠੇ ਸਨ, ਬੜੀ ਜ਼ਰੂਰੀ ਗੱਲਾਂ ਕਰਨੀਆਂ ਸਨ, ਨਿਕਲ ਗਏ, ਭੱਜ ਗਏ। ਉਹਨਾਂ ਦਾ ਜਾਣਾ ਮੈਨੂੰ ਇੰਜ ਦਿਸਦਾ ਪਿਆ ਸੀ ਜਿਵੇਂ ਭੱਜੇ ਨੇ, ਨੱਸੇ ਨੇ। ਉਹ ਮੈਨੂੰ ਕਹਿਣ ਲੱਗਾ, ਚੰਗਾ ਹੋਇਆ ਉਹ ਚਲੇ ਗਏ, ਤੇ ਮੈਂ ਵੀ ਸੋਚਾਂ ਹੁਣ ਬੰਦਾ ਤੇ ਖਤਰਨਾਕ ਹੈ ਬੜਾ, ਫਰੀਦਾਬਾਦ ਵਿੱਚ ਮਸ਼ਹੂਰ ਹੈ, ਉਹ ਡਰਦੇ ਮਾਰੇ ਸਾਰੇ ਭੱਜ ਗਏ ਨੇ। ਇਹ ਕਹਿਣਾ ਕੀ ਚਾਹੁੰਦਾ? ਮੈਂ ਵੱਧ ਤੋਂ ਲੁਟੇਰਾ ਹੈ ਨਾ, ਜੋ ਕੁਝ ਪਿਆ ਮੈਂ ਕਹਿ ਦਿਆਂਗਾ, ਲੈ ਜਾ, ਗੱਲ ਖਤਮ, ਹੋਰ ਕੀ। ਮੈਨੂੰ ਹੱਥ ਜੋੜ ਕੇ ਕਹਿਣ ਲੱਗਾ, ਗਿਆਨੀ ਜੀ ਤੁਸੀਂ ਮੇਰੇ ਮਿੱਤਰ, ਮੇਰੇ ਹਮਨਾਮ, ਪਰ ਮੈਂ ਤੁਹਾਨੂੰ ਹੁਣ ਗਿਆਨੀ ਜੀ ਕਰਕੇ ਬੁਲਾ ਰਿਹਾ, ਮੇਰਾ ਮਨ ਬੇਚੈਨ ਬੜਾ ਹੈ। ਅਗਰ ਮੈਂ ਪੂਰੀ 2 ਬੋਤਲਾਂ ਨਾ ਪੀਵਾਂ ਤਾਂ ਸਾਰੀ ਰਾਤ ਰੋ ਕੇ ਕੱਟਦਾ, ਰੋਂਦਾ ਹੀ ਰਹਿੰਦਾ। ਤੋ ਕੋਈ ਇਲਾਜ ਹੈ ਤੁਹਾਡੇ ਕੋਲ? ਇਸ ਵਾਸਤੇ ਆਇਆ, ਕੋਈ ਹੈ ਇਲਾਜ? ਮੈਂ ਕਿਹਾ ਗੱਲ ਹੈ, ਤੂੰ ਸੈਂਕੜਿਆਂ ਨੂੰ ਰੁਲਾਇਆ ਹੈ, ਉਹ ਰੋਣਾ ਪਲਟ ਕੇ ਆਇਆ ਹੈ, ਤੂੰ ਰੋਂਦਾ ਪਿਆ। ਸਾਰੇ ਫਰੀਦਾਬਾਦ ਵਿੱਚ ਇਹ ਗੱਲ ਮਸ਼ਹੂਰ ਹੋਈ ਸੀ।
ਇਤਨੇ ਘਰ ਤੂੰ ਬਰਬਾਦ ਕੀਤੇ ਨੇ, ਤੂੰ ਕਿਵੇਂ ਵਸ ਸਕਦਾ ਹੈ? ਤੂੰ ਕਿਤਨਿਆਂ ਨੂੰ ਰੁਲਾਇਆ ਹੈ, ਤੂੰ ਖੁਸ਼ ਕਿਵੇਂ ਹੋ ਸਕਦਾ ਹੈ? ਕਹਿੰਦਾ, ਪਹਿਲੀ ਦਫਾ ਤੁਸੀਂ ਇਸ ਤਰ੍ਹਾਂ ਅੱਜ ਮੈਨੂੰ ਆਖਿਆ, ਮੈਨੂੰ ਅੱਜ ਤੱਕ ਕਿਸੇ ਨੇ ਇਸ ਤਰ੍ਹਾਂ ਨਹੀਂ ਆਖਿਆ। ਹਰ ਇੱਕ ਬੰਦਾ ਡਰਦਾ ਸੀ ਉਹਦੇ। ਕਹਿਣ ਲੱਗੇ, ਇਹ ਤੇ ਠੀਕ ਹੈ, ਪਰ ਕੋਈ ਇਲਾਜ ਹੈ? ਮੈਂ ਕਿਹਾ, ਦੇਖ, 3 ਦਿਨ ਬਰਸੀ ਸਮਾਗਮ ਹੈ। ਉਹ ਵੀ ਜਾਣਦੇ ਸਨ, ਡਿਸਟ੍ਰਿਕਟ ਬੰਨੂ ਚ ਹੋਏ ਸਨ ਭਗਤ ਜੋਧਾ ਰਾਮ ਸਿੰਘ ਜੀ। ਮੈਂ ਕਿਹਾ, 3 ਦਿਨ ਬਰਸੀ ਸਮਾਗਮ ਹੈ, ਤੂੰ ਆ, ਸ਼ਾਇਦ ਤੈਨੂੰ ਵੇਖ ਕੇ ਮੈਨੂੰ ਕੁਝ ਗੁਰਬਾਣੀ ਚੋਂ ਫੁਰੇ ਤੇ ਤੂੰ ਧਿਆਨ ਨਾਲ ਸੁਣੇ। ਕਹਿਣ ਲੱਗੇ, ਜੇ ਮੈਂ ਆਇਆ ਤਾਂ ਫਿਰ ਮੈਂ ਹੀ ਹੋਵਾਂਗਾ ਉੱਥੇ, ਹੋਰ ਨਹੀਂ ਹੋਵੇਗਾ। ਕਹਿੰਦੇ, ਹੁਣੇ ਬੈਠੇ ਸਨ, ਨਸ ਗਏ ਨਾ, ਗੁਰਦੁਆਰੇ ਵੀ ਨਹੀਂ ਹੋਵੇਗਾ ਕੋਈ। ਮੈਂ ਕਿਹਾ, ਇਹ ਜ਼ਿੰਮੇਵਾਰੀ ਮੇਰੇ ਤੇ ਛੋੜ, ਮੈਂ ਸਾਰਿਆਂ ਨੂੰ ਬਿਠਾਵਾਂਗਾ, ਬੇਨਤੀ ਕਰਾਂਗਾ, ਤੂੰ ਆ ਸਹੀ, ਦੇਖਦੇ ਹਾਂ। ਸ਼ਾਇਦ ਨਹੀਂ ਆਇਆ। ਬਾਅਦ ਵਿੱਚ ਮੈਨੂੰ ਕਈਆਂ ਨੇ ਦੱਸਿਆ, ਬਾਹਰ ਬਿਜਲੀ ਦੇ ਖੰਭੇ ਨਾਲ ਜੋ ਹੌਰਨ ਲੱਗੇ ਹੋਏ ਸਨ, ਗੁਰਦੁਆਰੇ ਤੋਂ ਬਾਹਰ ਲਾਏ ਹੋਏ ਸਨ, ਪੰਡਾਲ ਤੋਂ ਬਾਹਰ, ਉੱਥੇ ਖੜਾ ਹੋ ਕੇ ਸੁਣਦਾ ਰਿਹਾ, ਉੱਥੇ ਖੜਾ ਹੋ ਕੇ। ਉਰਦੂ ਦੇ ਵਿੱਚ ਮੈਨੂੰ ਚਿੱਠੀ ਲਿਖ ਕੇ ਭੇਜੀ, ਗਿਆਨੀ ਜੀ, ਮੈਂ ਬਹੁਤ ਅੱਗੇ ਚਲਾ ਗਿਆ, ਬਹੁਤ ਅੱਗੇ ਚਲਾ ਗਿਆ, ਕਿਸ ਤਰ੍ਹਾਂ ਵਾਪਸ ਆਵਾਂ, ਇੰਨੀ ਵਾਟ ਜੋ ਕੁਝ ਤੁਸੀਂ ਕਹਿੰਦੇ ਪਏ। ਮੈਂ ਉਸ ਦਿਨ ਇਹ ਕਿਹਾ ਸੀ, ਜਿਤਨੇ ਕਦਮ ਚੱਲ ਕੇ ਮੰਜ਼ਿਲ ਤੋਂ ਦੂਰ ਹੋਇਆ, ਉਤਨੇ ਕਦਮ ਚੱਲ ਕੇ ਵਾਪਸ ਚੱਲਣਾ ਹੀ ਪਏਗਾ, ਤਾਂ ਨੇੜੇ ਆਏਗਾ। ਜਿਤਨੀ ਵਾਟ ਤੂੰ ਦੂਰੀ ਦੀ ਤੈਅ ਕੀਤੀ ਹੈ, ਉਹ ਦੂਰੀ ਦੱਸਦੀ ਹੈ, ਇਤਨਾ ਵਾਪਸ ਚੱਲ ਕੇ ਤੈਨੂੰ ਆਣਾ ਪਏਗਾ, ਇਤਨੇ ਕਦਮ ਤੇ ਆਣੇ ਪੈਣਗੇ, ਇਤਨਾ ਪਰਉਪਕਾਰ ਤੇ ਤੈਨੂੰ ਕਰਨਾ ਪਏਗਾ, ਇਤਨਾ ਜਪ ਤਪ ਤੇ ਤੈਨੂੰ ਕਰਨਾ ਪਏਗਾ, ਇਤਨੀ ਸੇਵਾ ਤੇ ਤੈਨੂੰ ਕਰਨੀ ਪਏਗੀ। ਜਿਤਨੇ ਕਦਮ ਤੈਨੂੰ ਦੂਰ ਲੈ ਗਏ ਨੇ, ਨੇੜੇ ਆਉਣ ਵਾਸਤੇ ਉਤਨੇ ਕਦਮ ਤੇ ਚਾਹੀਦੇ ਨੇ। ਮੈਨੂੰ ਉਸਨੇ ਚਿੱਠੀ ਲਿਖੀ, ਬਹੁਤ ਦੂਰ ਨਿਕਲ ਗਿਆ ਮੈਂ, ਬਹੁਤ ਦੂਰ ਨਿਕਲ ਗਿਆ, ਇਸ ਜ਼ਿੰਦਗੀ ਦੇ ਵਿੱਚ ਇਤਨੀ ਵਾਟ ਮੇਰੇ ਕੋਲ ਤੈਅ ਨਹੀਂ ਹੋਣੀ।
ਮੇਰੇ ਕੋਲ ਤੈਅ ਨਹੀਂ ਹੋਣੇ। ਐਡਰੈਸ ਉਸਦਾ ਹੈਗਾ ਨਹੀਂ ਸੀ, ਮੈਂ ਸੰਗਤ ਦੇ ਸੁਣਾਇਆ। ਮੈਂ ਕਿਹਾ ਕੋਈ ਗੱਲ ਨਹੀਂ, ਇਤਨੇ ਕਦਮ ਨਹੀਂ ਚੱਲ ਸਕਦਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੂੰ ਇੱਕ ਦਫਾ ਰੁਖ ਮੋੜ ਦੇ, ਇੱਕ ਕਦਮ ਚੱਲ, ਫਿਰ ਤੂੰ ਇੱਕ ਕਦਮ ਦੀ ਬਰਕਤ ਦੇਖ, ਗੁਰੂ ਤੈਨੂੰ ਕਰੋੜਾਂ ਕਦਮ ਹੋ ਕੇ ਅੱਗੇ ਮਿਲੇਗਾ। ਪਤਾ ਨਹੀਂ ਉਸਨੇ ਸੁਣਿਆ ਕਿ ਨਹੀਂ, ਉਸਨੇ ਮੰਨਿਆ ਕਿ ਨਹੀਂ, ਕਿਉਂਕਿ ਥੋੜੇ ਦਿਨਾਂ ਬਾਅਦ ਉਹ ਚਲਾਣਾ ਕਰ ਗਿਆ ਇੱਕ ਹਾਦਸੇ 'ਚ। ਉਸ ਤੋਂ ਮੈਨੂੰ ਜਿਹੜਾ ਅਨੁਭਵ ਮਿਲਿਆ, ਪਾਪ ਕਰਕੇ ਬੇਚੈਨੀ ਆਉਂਦੀ, ਪਰੇਸ਼ਾਨੀ ਆਉਂਦੀ, ਮਾਨਸਿਕ ਸੰਤਾਪ ਮਨ ਤੇ ਬੜਾ ਭਾਰੀ ਬੋਝ ਪੈ ਜਾਂਦਾ ਹੈ। ਕੋਈ ਪਾਪੀ ਸੁੱਖ ਦੀ ਨੀਂਦ ਨਹੀਂ ਸੌ ਸਕਦਾ, ਕੋਈ ਅਪਰਾਧੀ ਸੁੱਖ ਦੀ ਨੀਂਦ ਨਹੀਂ ਸੌ ਸਕਦਾ। ਉਹ ਖੁਦ ਮੈਨੂੰ ਕਹਿੰਦਾ ਸੀ, ਮੈਨੂੰ 2 ਬੋਤਲਾਂ ਬੇਹੋਸ਼ ਹੋਣ ਵਾਸਤੇ ਪੀਣੀਆਂ ਪੈਂਦੀਆਂ, ਨਹੀਂ ਤੇ ਸਾਰੀ ਰਾਤ ਰੋ ਕੇ ਮੈਂ ਕੱਟਦਾ, ਮੈਨੂੰ ਰੋਣਾ ਪੈਂਦਾ ਹੈ। ਤੇ ਮੈਂ ਕਿਹਾ ਇਤਨਿਆਂ ਨੂੰ ਰੁਲਾਇਆ ਤੇ ਫਿਰ ਹਾਸਾ ਕਿੱਥੇ, ਇਤਨਿਆਂ ਨੂੰ ਬਰਬਾਦ ਕੀਤਾ ਤੇ ਤੂੰ ਆਬਾਦ ਕਿਵੇਂ ਹੋਵੇਂਗਾ? ਹਾਫਿਜ਼ ਦੇ ਕੋਲੋਂ ਉਸਦਾ ਇੱਕ ਮਿੱਤਰ ਆਇਆ, ਕਿਧਰੇ ਗਲਤ ਕਰ ਬੈਠਾ ਸੀ, ਬਹੁਤ ਕੁਝ ਗਲਤ ਕਰ ਬੈਠਾ ਸੀ, ਪਸ਼ਚਾਤਾਪ ਕਰਨ ਵਾਸਤੇ ਆਇਆ ਤੇ ਕਹਿੰਦਾ, ਫਕੀਰਾ ਕੋਈ ਢੰਗ ਹੈ ਮੇਰੇ ਬਚਾਓ ਦਾ? ਹਾਫਿਜ਼ ਦੇ ਬੋਲ ਸੁਣ ਲਓ, ਇਰਾਨੀ ਸੂਫੀ ਸੰਤ ਕਹਿੰਦਾ, ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ, ਜੋ ਤੂੰ ਕਰ ਚੁੱਕਿਆ ਹੈ ਇਹਦਾ ਇਲਾਜ ਮੇਰੇ ਕੋਲ ਨਹੀਂ। ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ, ਕਰਦਨੀ ਖੁਐਸ਼ ਉਹ ਆਮਦਨੀ ਪੇਸ਼, ਜੋ ਤੂੰ ਕਰ ਚੁੱਕਿਆ ਹੈ ਉਹ ਭੋਗਣ ਵਾਸਤੇ ਤਿਆਰ ਹੋ ਜਾ, ਇਲਾਜ ਮੇਰੇ ਕੋਲ ਕੋਈ ਨਹੀਂ। ਰੱਬ ਨੇ ਇਹੀ ਨਿਯਮ ਬਣਾਇਆ, ਪ੍ਰਭੂ ਨੇ ਇਹੀ ਨਿਯਮ ਬਣਾਇਆ। ਯਾਰ ਰਾਹ, ਇਹ ਈਰਾਨ ਦਾ ਸਭ ਤੋਂ ਵੱਡਾ ਫਕੀਰ ਹੈ। ਇਹਦੀ ਕਬਰ ਇਰਾਨੀਆਂ ਨੇ ਸੋਨੇ ਦੀ ਬਣਾਈ ਹੈ। ਇਹਦਾ ਮਕਬਰਾ ਇਰਾਨੀਆਂ ਨੇ ਕੱਚ ਦਾ ਬਣਾਇਆ ਹੈ। ਕੱਚ ਲਾਇਆ ਨਹੀਂ, ਕੱਚ ਨੂੰ ਪਿਘਲਾ ਕੇ ਹੀ ਦੀਵਾਰਾਂ ਖੜੀਆਂ ਕੀਤੀਆਂ, ਪਿਲਰ ਖੜੇ ਕੀਤੇ। ਇਰਾਨੀ ਕਾਰੀਗਰੀ ਦਾ ਨਮੂਨਾ ਹੈ। ਬੜੀ ਦੁਨੀਆ ਤੋਂ ਉੱਥੇ ਟੂਰਿਸਟ ਦੇ ਆਉਂਦੇ ਨੇ ਸਿਰਫ ਉਹ ਬਿਲਡਿੰਗ ਦੇਖਣ, ਕੱਚ ਦੀ ਬਿਲਡਿੰਗ, ਸੋਨੇ ਦੀ ਕਬਰ ਔਰ ਹੀਰੇ ਮੋਤੀ ਜੜਤ ਨੇ ਕਬਰ ਤੇ। ਇਰਾਨੀਆਂ ਦੀ ਸ਼ਰਧਾ ਹੈ।
ਇਹ ਕਹਿੰਦਾ, ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ। ਜੋ ਤੂੰ ਕਰ ਚੁੱਕਿਆ ਹੈ, ਇਹਦਾ ਕੋਈ ਇਲਾਜ ਨਹੀਂ। ਇੱਕੋ ਹੀ ਇਲਾਜ ਹੈ ਕਿ ਕਰਦਨੀ ਖੁਆਇਸ਼ ਉਹ ਆਮਦਨੀ ਪੇਸ਼। ਜੋ ਤੂੰ ਕਰ ਚੁੱਕਿਆ ਹੈ, ਖਿੜੇ ਮੱਥੇ ਭੋਗਣ ਲਈ ਤਿਆਰ ਹੋ ਜਾ, ਭੋਗਣਾ ਪਏਗਾ, ਭੋਗਣਾ ਪਏਗਾ। ਰੱਬ ਅਟਲ ਹੈ, ਉਹਦਾ ਨਿਯਮ ਅਟਲ ਹੈ, ਪਰ ਇੱਕ ਖੇਡ ਇਹ ਹੈ, ਉਹ ਬੇਪਰਵਾਹ ਵੀ ਹੈ, ਬੇਪਰਵਾਹ ਵੀ ਹੈ। ਜਿਵੇਂ ਜ਼ਮੀਨ 'ਚ ਬਹੁਤ ਸਾਰੇ ਬੀਜ ਬੋਏ ਨੇ, ਪਰ ਕਈ ਬੀਜ ਨਹੀਂ ਵੀ ਪੁੰਗਰਦੇ, ਰਹਿ ਜਾਂਦੇ, ਰਹਿ ਜਾਂਦੇ। ਕਈ ਬੂਟੇ ਲਾਏ ਨੇ, ਨਹੀਂ ਇੱਕ ਦੋ ਫਲਾਂ ਤੱਕ ਪਹੁੰਚਦੇ। ਇਸ ਤਰ੍ਹਾਂ ਵੀ ਅਸੀਂ ਪ੍ਰਕਿਰਤੀ 'ਚ ਵੇਖਦੇ ਹਾਂ, ਪਰਮਾਤਮਾ ਦੀ ਦੁਨੀਆ 'ਚ ਵੀ ਦੇਖਦੇ ਹਾਂ, ਵੱਡੇ ਤੋਂ ਵੱਡਾ ਪਾਪੀ ਬਖਸ਼ਿਆ ਜਾਂਦਾ ਹੈ, ਬਖਸ਼ਿੰਦ ਵੀ ਹੈ, ਉਹ ਰਹੀਮ ਵੀ ਹੈ, ਰਹਿਮਾਨ ਵੀ ਹੈ। ਚਲੋ ਰਹਿਮਾਨ ਕਿਤਨਾ?